ਨੂਰ ਮਹਿਲ ਦੇ ਪਿੰਡ ਉੱਪਲ ਖਾਲਸਾ ਤੇ ਉੱਪਲ ਜਗੀਰ ਦੀ ਸਮੂਹ ਸੰਗਤ ਤੇ ਪਿੰਡ ਵਾਸੀਆਂ ਦੇ ਵੱਲੋਂ ਇੱਕ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ, ਜਿਸ ਦੇ ਆਧਾਰ ਤੇ ਨੂਰਪੁਰ ਪੁਲਿਸ ਨੇ ਗੁਰਦੁਆਰਾ ਨਾਨਕਸਰ ਠਾਠ ਵਿਖੇ ਹੋਈ ਗੰਭੀਰ ਘਟਨਾ ਨੂੰ ਲੈ ਕੇ ਕਾਰਵਾਈ ਕੀਤੀ। ਦੱਸ ਦਈਏ ਕਿ ਨੂਰ ਮਹਿਲ ਦੇ ਵਿੱਚ ਡੇਰੇ ਦਾ ਗੱਡੀ 'ਚ ਸਮਾਨ ਲਿਜਾ ਰਹੇ ਵਿਅਕਤੀ ਨੂੰ ਸੰਗਤਾਂ ਨੇ ਘੇਰਾ ਪਾ ਲਿਆ। ਡੇਰੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵੀ ਗਾਇਬ ਸੀ, ਜਿਸ ਨੂੰ ਲੈ ਕੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਅਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਗ੍ਰੰਥੀ ਤੇ ਸੇਵਾਦਾਰ ਨੂੰ ਗ੍ਰਿਫਤਾਰ ਕਰ ਲਿਆ ਤੇ ਚਾਰ ਜਣਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ।
ਨਹੀਂ, ਮੈਂ ਇੱਥੇ ਨਹੀਂ ਨਾ, ਮੇਰੀ ਹੁੰਦੀ ਡਿਊਟੀ ਆਪਣੇ ਦੋਰਾਹੇ ਲਾਗੇ ਬਰਬਾਨੀਪੁਰ ਸਕੂਲ 'ਚ।
ਸਾਨੂੰ ਦੱਸੋਗੇ? ਦੋਰਾਹੇ ਲਾਗੇ, ਠੀਕ ਹੈ। ਤੁਸੀਂ ਫਿਰ ਇੱਥੇ ਕਿੱਦਾਂ ਆ ਗਏ ਜੀ?
ਮੈਨੂੰ ਇਹ ਸੱਦਿਆ ਸੀਗਾ ਵੀ ਇੱਥੇ ਵੀ ਮਹਾਰਾਜ ਦਾ ਸਰੂਪ ਲਿਆਉਣਾ ਜਿੱਦਣ ਗਏ ਸੀ ਨਾ, ਵੀ ਉੱਥੋਂ ਗੱਡੀ ਹੋਏਗੀ ਲੁਧਿਆਣੇ ਤੋਂ, ਉੱਥੋਂ ਗੱਡੀ ਲੈ ਕੇ ਮਹਾਰਾਜ ਦਾ ਸਰੂਪ ਲਿਆਓ, ਕਿਉਂਕਿ ਸੇਵਾਦਾਰ ਕੋਈ ਹੈ ਨਹੀਂ ਸੀਗਾ ਪ੍ਰੋਪਰ ਸੇਵਾ ਕਰਨ ਦਾ।
ਠੀਕ ਹੈ। ਤੁਸੀਂ ਕਿਸੇ ਡੇਰੇ ਨਾਲ ਜੁੜੇ ਹੋਏ ਹੋ ਜੀ?
ਹਾਂ, ਇਹ ਬਾਬਾ ਜੀ ਨਾਨਕਸਰ ਵਾਲਿਆਂ ਨਾਲ।
ਕਿਹੜੇ ਨਾਲ ਜੀ? ਨਾਲ ਸਰਣਾ। ਤੁਸੀਂ ਆਏ ਦੋਰਾਹੇ ਤੋਂ ਆ। ਉਹਨਾਂ ਦੇ ਕੀ ਹੁਕਮ ਸੀ ਵੀ ਸਮਾਨ ਚੱਕ ਕੇ ਲਿਆਉਣਾ?
ਹਾਂ, ਦਰਾ ਮੇਰੀ ਉੱਥੇ ਡਿਊਟੀ ਹੁੰਦੀ ਹੈ ਇੱਥੇ। ਹਾਂ, ਸਮਾਨ ਦਾ ਵੀ ਗੱਡੀ ਆਊਗੀ, ਜਿੱਦਾਂ ਅੱਜ ਦੀ ਜਿਹੜੀ ਗੱਲ ਸੀ ਨਾ ਵੀ ਗੱਡੀ ਆਊਗੀ ਤਾਂ ਉੱਥੇ ਡਰਾਈਵਰ ਵੀ ਤੁਸੀਂ ਕੋਲ ਖੜ੍ਹ ਜਿਓ ਅਤੇ ਸਮਾਨ ਚੱਕਣਾ ਹੈਗਾ, ਬਸ ਹੋਰ ਗੱਲ ਕੋਈ
ਤੇ ਤੁਸੀਂ ਸਮਾਨ ਲੈ ਕੇ ਚੱਲੇ ਸੀ ਫਿਰ? ਹਾਂਜੀ। ਹੂੰ। ਫਿਰ ਹੁਣ ਜਦੋਂ ਤੁਸੀਂ ਸਮਾਨ ਚੱਕਣ ਲੱਗੇ ਸੀ, ਫਿਰ ਕੀ ਹੋਇਆ ਜੀ? ਰੁਕਾਵਟ ਕੀ ਆਈ?
ਰੁਕਾਵਟ ਤਾਂ ਕੋਈ ਨਹੀਂ, ਸਮਾਨ ਰੱਖਿਆ ਸੀਗਾ, ਮੁੜ ਕੇ ਜਿੱਦਾਂ ਡਿਸਪਿਊਟ ਜਿਹਾ ਰੌਲਾ ਜਿਹਾ ਪੈ ਗਿਆ, ਪਿੰਡ ਪਿੰਡ ਵਾਲੇ ਕਹਿੰਦੇ ਸੀ ਵੀ ਸਮਾਨ ਨਹੀਂ ਜਾਣਾ ਚਾਹੀਦਾ, ਬਸ ਆਹ ਗੱਲ ਹੁਣ ਜੇ।
ਕਿਸ ਚੀਜ਼ ਦਾ ਜੀ? ਜਦੋਂ ਤੁਸੀਂ ਇੱਥੇ ਆਏ ਆ ਜੀ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀਗਾ ਜੀ?
ਨਹੀਂ ਨਹੀਂ, ਪਰਸੋਂ ਦੇ ਕਰੀਬ ਮਹਾਰਾਜ ਦਾ ਸਰੂਪ ਜਿਹੜਾ ਸੀ ਨਾ, ਇੱਕ ਸਰੂਪ ਲੈ ਕੇ ਸੀਗੇ, ਉਹ ਉੱਥੇ ਸ਼ਿਫਟ ਕੀਤਾ ਹੈਗਾ,
ਅੱਛਾ ਜੀ। ਇੱਥੋਂ ਸ਼ਿਫਟ ਕਰਤੇ ਗੁਰੂ ਗ੍ਰੰਥ ਸਾਹਿਬ।
ਕਿਉਂਕਿ ਸੇਵਾਦਾਰ ਕੋਈ ਪ੍ਰੋਪਰ ਹੈ ਨਹੀਂ ਸੀਗਾ।
ਹੂੰ।
ਫੇਰ ਵੀ ਤਾਂ ਬੇਅਦਬੀ ਸੀ ਨਾ ਜੇ ਸੇਵਾਦਾਰ ਨਾ ਹੋਵੇ ਜੇ ਆਪਾਂ।
ਅੱਛਾ। ਨਹੀਂ, ਇੱਥੇ ਜਿਹੜੀਆਂ ਬੀਬੀਆਂ ਨਾ ਸੇਵਾ ਕਰਦੀਆਂ ਡੇਲੀ, ਜਿਹੜੀਆਂ ਦੇਗ ਵੀ ਬਣਾ ਕੇ ਲਿਆਉਂਦੀਆਂ, ਉਹਨਾਂ ਦਾ ਇਹ ਕਹਿਣਾ ਵੀ ਗੁਰੂ ਗ੍ਰੰਥ ਸਾਹਿਬ ਤਾਂ ਕਾਫੀ ਦਿਨ ਪਹਿਲਾਂ ਸ਼ਿਫਟ ਕਰਤੇ, ਸਾਨੂੰ ਤਾਂ ਸਰਾਣਿਆਂ ਨੂੰ ਮੱਥਾ ਟਿਕਾਈ ਗਏ।
ਨਹੀਂ, ਦੋ ਵਾਰੀ ਦੋ ਵਾਰੀ ਚ ਕਹਿ ਰਹੇ ਸੀ ਪਹਿਲਾਂ ਦੋ ਜਿਹੜੇ ਦੋ ਮਹਾਰਾਜ ਦੇ ਸਰੂਪ ਦੋ ਲੈ ਕੇ ਗਏ ਸੀ ਨਾ, ਦੋ ਪਤਾ ਨਹੀਂ ਕੋਈ ਸਮਥਿੰਗ ਸੀਗਾ, ਅਤੇ ਉਦੋਂ ਮੈਂ ਨਹੀਂ ਸੀਗਾ, ਉਦੋਂ ਬੰਦਾ ਕੋਈ ਦੂਸਰਾ ਸੀ, ਇਹਨੂੰ ਪਤਾ ਆਪਣੇ।
ਹੂੰ। ਇੱਥੇ ਕੋਈ ਪ੍ਰੋਪਰ ਗ੍ਰੰਥੀ ਸਿੰਘ ਹੈਗਾ ਜੀ ਜਾਂ ਕਿ ਨਹੀਂ ਹੈ?
ਨਹੀਂ, ਉਸ ਟਾਈਮ ਹੈ ਨਹੀਂ ਸੀਗਾ, ਟੈਂਪਰੇਰੀ ਜਿਹਾ ਸੀਗਾ, ਤਾਂ ਕਰਕੇ ਮਹਾਰਾਜ ਦਾ ਸਰੂਪ।
ਰਾਤ ਹੀ ਜੀ ਆਈ ਹੈਗਾ ਸੀ। ਇਹ ਪ੍ਰਾਪਰਟੀ ਲਾਈ ਸੀ ਜੀ, ਉਹ ਇਹਨਾਂ ਨੂੰ ਪਤਾ ਜੀ ਕਿਹਨੂੰ ਦਿੱਤੀ ਕਿਹਨੂੰ ਨਹੀਂ। ਹਾਂਜੀ
ਅੱਛਾ, ਜਿਹੜੀ ਗੁਰੂ ਗੁਰੂ ਘਰ ਦੀ ਪ੍ਰਾਪਰਟੀ ਆ, ਇਹ ਕਿੰਨੀ ਕੁ ਪ੍ਰਾਪਰਟੀ ਹੈ ਜੀ ਇੱਥੇ?
ਹਾਂਜੀ ਹਾਂਜੀ ਗਿਆਰਾਂ ਖੱਤੇ ਆ ਜੀ, ਇਹ ਡੋਨੇਸ਼ਨ ਚ ਆਏ ਸੀਗੇ, ਜਿੱਦਾਂ ਦਾਨ ਕੀਤੀ ਸੀ ਕਿਸੇ ਨੇ, ਤੇ ਹੁਣ ਇਹਨੇ ਸਹੀ ਤਰ੍ਹਾਂ ਉਹਦੀ ਲੁੱਕ ਆਫਟਰ ਨਹੀਂ ਕੀਤੀ।
ਠੀਕ ਹੈ। ਮੰਨ ਲਓ ਇਹ ਇਹਨਾਂ ਨੇ ਹੁਣ ਤੁਸੀਂ ਇਹ ਕਹਿਣਾ ਚਾਹੁੰਦੇ ਪ੍ਰਾਪਰਟੀ ਵੇਚਤੀ,
ਹਾਂਜੀ, ਇਹੀ ਕਹਿ ਸਕਦੇ ਹਾਂ ਜਦ ਇਹ ਨਹੀਂ ਪ- ਇਹਦੇ ਵਿੱਚ ਹੈਗੇ ਅ, ਸਾਰਾ ਸਮਾਨ ਅ, ਰਾਤ ਨੂੰ ਜਾਂਦੇ ਆ।
ਤੁਹਾਨੂੰ ਤੁਹਾਨੂੰ ਲੱਗਦਾ ਵੀ ਜਿੱਥੇ ਸੰਗਤ ਦੀ ਸ਼ਰਧਾ ਜੁੜੀ ਹੋਵੇ ਉਸ ਪ੍ਰਾਪਰਟੀ ਨੂੰ ਵੇਚਿਆ ਜਾ ਸਕਦਾ?
ਹਾਂਜੀ, ਨਹੀਂ ਜੀ, ਸੰਗਤ ਤਾਂ ਰੋਂਦੀ ਆ, ਬਿਮਾਰ ਆ, ਰਾਤ ਦੀ ਘਰਾਂ 'ਚ ਪਏ ਆ ਕਈ ਸਾਰੇ, ਰੋਟੀ ਪਾਣੀ ਨਹੀਂ ਖਾਧਾ ਕਿਸੇ ਨੇ।
ਠੀਕ ਠੀਕ ਹੈ।
ਹੁਣ ਰੋਟੀ ਪਾਣੀ ਖਾਣਗੇ ਜੇ ਮਹਾਰਾਜ ਆਊਗਾ, ਨਹੀਂ ਤੇ ਸਾਰੇ ਭੁੱਖੇ ਹੀ ਆ।
ਠੀਕ ਹੈ ਜੀ। ਮੰਨ ਲਓ ਹੁਣ ਤੁਹਾਡੀ ਮੰਗ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦੁਬਾਰਾ ਤੋਂ ਹੋਏਗਾ, ਮਰਿਆਦਾ ਰਹਿਤ ਹੋਏਗਾ, ਤੇ ਫਿਰ ਤੁਸੀਂ ਅਹ, ਮੰਨ ਲਓ ਆਪਣੀ।
ਹਾਂਜੀ ਹਾਂਜੀ ਹਾਂਜੀ, ਸੇਵਾ ਲਵਾਂਗੇ ਸਾਰੇ ਜਾਣੇ। ਹਾਂਜੀ, ਘਰਾਂ 'ਚ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਮੋਢਲੀ ਸੀਟ ਤੇ ਪ੍ਰਕਾਸ਼ ਕਰਕੇ ਆਪ ਇਹ ਇਹ ਲੈ ਕੇ ਗਿਆ, ਬਟ ਇਹਦੇ ਵਿੱਚ ਇਹਨਾਂ ਨੂੰ ਚਾਹੀਦਾ ਸੀਗਾ ਵੀ ਇਹ ਆਮ ਇੱਥੇ ਜਿਹੜੀ ਲੋਕਲ ਪਬਲਿਕ ਹੈ, ਉਹਨਾਂ ਸਾਰਿਆਂ ਨੂੰ ਕੌਨਫੀਡੈਂਸ 'ਚ ਲੈਂਦੇ ਤੇ ਉਸ ਤੋਂ ਬਾਅਦ ਸ਼ਿਫਟ ਕਰਦੇ ਪੂਰਨ ਗੁਰਮਰਿਆਦਾ ਦੇ ਨਾਲ।
ਹੁਣ ਜਿਹੜੇ ਪਿੰਡ ਵਾਸੀ ਆ ਜਾਂ ਜਿਹੜੇ ਡੇਰੇ ਨੂੰ ਮੰਨਣ ਵਾਲੇ ਆ, ਅ, ਉਹਨਾਂ ਨੂੰ ਤੁਸੀਂ ਸੈਟੀਸਫਾਈਡ ਕਰਾਤਾ ਵੀ ਜੋ ਵੀ ਤੁਸੀਂ ਕਾਰਵਾਈ ਕਰ ਰਹੇ ਹੋ, ਉਹਨਾਂ ਦੀ ਤਸੱਲੀ ਆ ਜੀ?
ਅਸੀਂ ਕੇਸ ਰਜਿਸਟਰ ਕਰ ਰਹੇ ਹਾਂ ਜੀ। ਬਿਲਕੁਲ, ਹਾਂਜੀ, ਬਿਲਕੁਲ। ਉਹਨਾਂ ਦੀ ਸਟੇਟਮੈਂਟ ਲੈ ਕੇ ਅਸੀਂ ਉਹਨਾਂ ਨੂੰ ਅਸੀਂ ਸਟੇਟਮੈਂਟ ਲੈ ਕੇ ਜਿਹੜੀ ਬਣਦੀ ਕਾਰਵਾਈ ਕਰ ਰਹੇ ਹਾਂ।
ਸੋ ਦੱਸਿਆ ਜਾ ਰਿਹਾ ਹੈ ਕਿ ਇੱਥੇ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। haqeeqat tv Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।